ਕਿ ਆਪਾਂ ਪਿਛਲੀ ਵੀਡੀਓ 'ਚ ਸਾਰੇ ਹੋਲੈਂਡ ਦਿਖਾਏ ਸੀ ਹਨਾ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮਿਕਸ ਜਿਹੇ ਟਰੈਕਟਰ ਵਿਖਾਵਾਂਗੇ, ਪਰ ਹੋਣਗੇ ਇਹ ਵੀ ਇੱਕ ਸ਼ਾਪ ਦੇ। ਹੋਲੈਂਡ ਵੀ ਮਿਲੇਗਾ, ਜੇਡੀ ਵੀ ਮਿਲੇਗਾ, ਫਾਰਮ ਟਰੈਕ ਵੀ ਮਿਲੇਗਾ ਤੇ ਆਪਣਾ ਸਵਰਾਜ ਵੀ ਮਿਲੇਗਾ, ਠੀਕ ਹੈ। ਸਾਰੇ ਮਿਕਸ ਜਿਹੇ ਟਰੈਕਟਰ ਹੋਣਗੇ ਇਸ ਵੀਡੀਓ 'ਚ ਹਨਾ, ਵੀ ਜਿਹੜਾ ਵੀ ਕਿਸੇ ਨੂੰ ਚਾਹੀਦਾ ਹੋਇਆ ਉਹ ਮਿਕਸ ਵੇਖ ਸਕਦਾ ਇਹਦੇ ਵਿੱਚ। ਇਹ ਹੈਗਾ 5050E, 5050D ਵੀ ਸੀ, 5050E ਵੀ ਹੈ। ਕਾਲਰ ਸ਼ਿਫਟ ਦੇ ਵਿੱਚ ਹੈ, V3 ਦੇ ਵਿੱਚ ਹੈ। ਇਹਦਾ ਮੈਂ ਤੁਹਾਨੂੰ ਪ੍ਰਾਈਸ ਰੇਂਜ ਦੱਸ ਦਿੰਦਾ। ਇਨਲਾਈਨ ਪੰਪ ਦੇ ਅੰਦਰ ਹੈ। ਇਹ ਹੈਗਾ ਪ੍ਰਾਈਸ ਇਹਦਾ ਲਿਖਿਆ ਹੀ ਨਹੀਂਗਾ ਹਜੇ। ਇਹ ਹੈਗਾ ਜੋਸਨ ਟਰੈਕਟਰ, ਟਾਇਰ ਬਿਲਕੁਲ ਚਾਰੇ ਨਵੇਂ ਨੇ, ਚਾਰੇ ਟਾਇਰ ਬਿਲਕੁਲ ਨਵੇਂ ਮਿਲਣਗੇ। ਇਹ ਗੁੱਡੀਅਰ ਕੰਪਨੀ ਦੇ ਨੇ, ਠੀਕ ਹੈ ਜੀ। ਅਗਲੇ ਬੰਨੇ ਜੌਂਡੀਅਰ 5310, 5310 ਦੀ ਗੱਲ ਕਰਾਂ, ਇਹ ਹੈਗਾ 10 ਮਾਡਲ, 26 ਤੱਕ ਪਾਸਿੰਗ ਪਈ ਆ, 5,25,000 ਰੁਪਏ ਡਿਮਾਂਡ, 5310 LT model. ਇਹ ਬਹੁਤ ਲੋਕ ਲੱਭਦੇ ਫਿਰਦੇ ਨੇ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਏਗਾ। ਇਹ ਵੀ ਜਿਹੜੀ ਫਾਈਬਰ ਤੇ ਯੂ ਮੈਨੂੰ ਲੱਗਦਾ ਲੱਗੀ ਕੰਪਨੀ ਦੀ ਲੱਗੀ, ਕਿਉਂਕਿ ਉਹ ਕੰਪਨੀ ਦੀ ਆਉਂਦੀ ਹੁੰਦੀ ਸੀ। ਕਾਲਰ ਸ਼ਿਫਟ V2 ਦੇ ਵਿੱਚ ਹੈ। 5620, ਹਾਂਜੀ, ਤੇ ਇਹਦੀ ਪਾਸਿੰਗ ਹੈ ਜਿਹੜੀ 26 ਤੱਕ ਹੈ ਮਿੱਤਰੋ, ਠੀਕ ਹੈ। 5,25,000 ਰੁਪਏ ਡਿਮਾਂਡ ਹੈ। LT model ਬਹੁਤ ਲੋਕ ਲੱਭਦੇ, ਟਾਇਰ ਵਗੈਰਾ ਚੰਗੇ ਪਏ ਨੇ। ਅਗਲੇ ਬੰਨੇ 5620 ਆ ਗਿਆ, ਘੋੜਾ ਬੈਂਪਰ ਆ ਗਿਆ, 22 ਮਾਡਲ, ਹਾਂ 22 ਮਾਡਲ ਹੈ, 9,45,000 ਰੁਪਏ ਡਿਮਾਂਡ ਹੈ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ, ਆਪਣੀ ਪੇਟੀ ਵਗੈਰਾ ਲੱਗੀ, ਯੂ ਲੱਗੀ, ਕਨੋਪੀ, ਫਾਈਬਰ, ਸਾਰਾ ਕੁਝ ਫੈਸਿਲਿਟੀ ਅਵੇਲੇਬਲ ਹੈ। ਫੈਸਿਲਿਟੀ ਦੀ ਗੱਲ ਕਰਨ, ਟਾਇਰ ਵੀ ਠੀਕ ਪਏ, ਚੰਗੇ ਪਏ ਨੇ। ਮੈਂ ਤਾਂ ਇਹੀ ਆਖਾਂ ਰਿਵਰਸ PTO ਦਾ ਟਰੈਕਟਰ ਹੈ, ਠੀਕ ਹੈ। ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹੁਣ ਸੀਜ਼ਨ ਆ, ਹੁਣ ਜਿੰਨੇ ਲੈਣੇ ਹੁਣ ਲੈ ਸਕਦਾ। ਚਾਰੇ ਟਾਇਰ ਨਵੇਂ ਆ। 265 DI 99 model, 1,65,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਵਗੈਰਾ ਹੋ ਜਾਏਗਾ ਜੀ, ਠੀਕ ਹੈ। ਅਗਲੇ ਬੰਨੇ ACE 450, Haryana number tractor, 13 model, 2,45,000 ਰੁਪਏ ਡਿਮਾਂਡ ਹੈ, ਸਿੰਪਲ ਸਟੀਅਰਿੰਗ 'ਚ ਹੈ। ਇਹ ਹੈਗਾ AC। ਅਗਲੇ ਬੰਨੇ ਸੋਨਾਲੀਕਾ 60, ਇਹ ਇੱਕ ਮਾਡਲ, 2,15,000 ਰੁਪਏ ਡਿਮਾਂਡ। ਇਹ ਹੈਗਾ ਸੋਨਾਲੀਕਾ 60, ਜਿਹੜਾ ਕਿ 100 ਬੋਰ 118 ਕਰੈਂਕ ਚ ਆਇਆ ਉਸ ਟਾਈਮ 'ਚ, ਤੇ ਟਾਇਰ ਟੂਰ ਠੀਕ ਪਏ ਨੇ। ਅਗਲੇ ਬੰਨੇ ਆਪਾਂ ਇੱਧਰ ਦਿਖਾਉਣੇ ਆ ਕੁਝ ਟਰੈਕਟਰ। ਇਹ ਹੈਗਾ ਫਾਰਮ 60, ਇਹ 969 ਵੀ ਇਹਨਾਂ ਦਾ ਹੀ ਹੈ ਜੇ ਕਿਸੇ ਨੇ ਲੈਣਾ। ਇੱਧਰੋਂ ਰੇਟ ਨਹੀਂ ਦੱਸਦੇ। ਚਲੋ, ਫਾਰਮ 60 21 ਮਾਡਲ, 6,60,000 ਰੁਪਏ ਡਿਮਾਂਡ। ਤੇ ਅਗਲੇ ਬੰਨੇ ਸੋਨਾਲੀਕਾ 745, 13 ਮਾਡਲ, 3,15,000 ਰੁਪਏ ਡਿਮਾਂਡ। ਫਾਰਮ ਟਰੈਕ 35, ਫਾਰਮ ਟਰੈਕ 35 4 ਮਾਡਲ, 1,95,000। 60 55। ਹੁਣ ਤੁਹਾਨੂੰ ਜਿਹੜੇ ਤਿੰਨ ਟਰੈਕਟਰ ਵਿਖਾਵਾਂਗੇ ਨਾ, ਚਾਰ, ਕੁਝ ਵੀ ਨਹੀਂ ਚੱਲੇ ਹੋਏ। ਇਹ CRDI ਦੇ ਅੰਦਰ ਹੈ, 60 55, ਇਹ 24 ਮਾਡਲ ਦੇਖ ਲਓ, 8 ਲੱਖ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਕੋਈ ਨੈਗੋਸ਼ੀਏਸ਼ਨ ਹੋ ਜਾਏਗੀ। ਟਰੈਕਟਰ ਚੱਲਿਆ ਹੀ ਨਹੀਂਗਾ, ਠੀਕ ਹੈ ਜੀ, ਜਮਾ ਨਾ ਚੱਲੇ ਦੇ ਬਰਾਬਰ ਹੈ ਇੱਕ ਸਮਾਨ। ਆ ਜਿਹੜਾ ਟਰੈਕਟਰ ਚੱਲਿਆ ਸਾਰਾ 150 ਘੰਟਾ ਚੱਲਿਆ ਜੀ, 150, 200, ਬਸ 250 ਘੰਟੇ ਤੱਕ ਚੱਲੇ ਹੋਣਗੇ ਟਰੈਕਟਰ। 855 15 ਸਪੀਡ, ਯਾਨੀ ਕਿ 3 ਸਪੀਡ ਦੇ ਵਿੱਚ ਆਹ ਖੜਾ ਜੇ 55, 8 ਲੱਖ ਰੁਪਇਆ ਡਿਮਾਂਡ ਹੈ।
ਟਾਇਰ ਨਾਲ ਦੇ ਮਿਲਣਗੇ, ਕੁਛ ਵੀ ਟਰੈਕਟਰ ਨਹੀਂ ਚੱਲਿਆ, ਕਨੋਪੀ you ਵਗੈਰਾ ਲੱਗੀ ਹੋਈ ਹੈ। 3 ਸਪੀਡ ਟਰੈਕਟਰ ਹੈ, ਠੀਕ ਹੈ, 3 ਸਪੀਡ ਟਰੈਕਟਰ ਹੈ, IPTO clutch ਆ, ਸਾਰਾ ਕੁਝ ਇਹਦੇ ਨਾਲ ਹੈ, A to Z company fitted ਪਿਆ ਜਮਾਂ, ਠੀਕ ਹੈ ਜੀ। ਆ ਹਜੇ ਆਪਣਾ ਲੈਮੀਨੇਸ਼ਨ ਕਰੇ ਹੋਏ ਆ, ਠੀਕ ਹੈ ਜੀ। ਅਗਲੇ ਬੰਨੇ ਆ ਵੀ ਟਰੈਕਟਰ 3 ਸਪੀਡ ਹੈ, ਇਹ ਵੀ ਕਨੋਪੀ ਲੱਗੀ, ਯੂ ਲੱਗੀ, ਫਾਈਬਰ ਲੱਗੀ, ਪਰ ਇਹ 22 ਮਾਡਲ ਆ, 7,95,000 ਰੁਪਏ ਡਿਮਾਂਡ ਆ ਤੇ ਇਹ ਵੀ ਕੁਝ ਨਹੀਂ ਚੱਲਿਆ ਹੈਗਾ ਟਰੈਕਟਰ। ਨਾਲ ਦੇ ਟਾਇਰ ਮਿਲਣਗੇ ਤੁਹਾਨੂੰ, ਸਾਰਾ ਕੁਝ ਨਾਲ ਦਾ ਹੀ ਹੋਏਗਾ, ਕੰਪਨੀ ਫਿਟਡ, ਏਜੰਸੀ ਫਿਟਡ ਜਿਹਨੂੰ ਕਹਿ ਦਿੰਦੇ ਆ ਹਨਾ, ਕੰਪਨੀ ਫਿਟਡ, ਏਜੰਸੀ ਫਿਟਡ। 3 ਸਪੀਡ ਦੇ ਵਿੱਚ ਨੇ, ਇੱਕ ਆ ਵੀ 3 ਸਪੀਡ ਚ ਆਇਆ, 5502 ਕੁਬੋਟਾ 3 ਸਪੀਡ, ਸਿਰਫ 250 ਘੰਟਾ ਟਰੈਕਟਰ ਚੱਲਿਆ ਜੀ, ਵੇਟ ਨਾਲ ਹੈ ਤੇ 7.5 ਲੱਖ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਨੈਗੋਸੀਏਸ਼ਨ ਹੋ ਜਾਏਗੀ। 12+4, ਠੀਕ ਹੈ, speed, reverse PTO, double clutch, long life Kubota, ਠੀਕ ਹੈ, ਸਾਈਡ ਗੇਅਰ ਦੇ ਨਾਲ ਆ ਦੇਖ ਲਓ, high low medium, high low medium ਤੇ ਰਿਵਰਸ, ਇਧਰਲੀ ਸਾਈਡ ਹੀ ਰਿਵਰਸ ਦੇਤਾ। ਇਹ ਠੀਕ ਹੈ ਕੰਮ ਵੀ ਇਹ ਨਾ। ਹੋਰ ਤੁਹਾਨੂੰ ਦੱਸਦਾ ਸਪੀਡਾਂ ਦਾ ਨਾ, ਜਿਹੜੇ ਇੱਥੇ ਸ਼ਟਲ ਸ਼ਿਫਟ ਹੈ, ਡੱਕਾ ਨਹੀਂ ਫਾਇਦਾ ਉਹਨਾਂ ਦਾ, ਡੱਕਾ ਵੀ। ਤੁਸੀਂ ਮੈਨੂੰ ਦੱਸੋ, ਸ਼ਟਲ ਸ਼ਿਫਟ ਮਾਰੋਗੇ, ਉਧਰੋਂ ਗੇਅਰ ਚੇਂਜ ਕਰੋ, ਇਧਰੋਂ ਤੁਸੀਂ ਰਿਵਰਸ ਲਾਓ, ਉਧਰੋਂ ਜਿਹੜਾ ਮਰਜ਼ੀ ਲਾਓ, ਕੋਈ ਦਿੱਕਤ ਹੀ ਨਹੀਂ ਆਉਂਦੀ, ਠੀਕ ਹੈ ਜੀ। ਟਾਇਰ ਨਾਲ ਦੇ ਨੇ, ਕੰਪਨੀ ਦੇ ਨਾਲ ਦੇ ਟਾਇਰ ਨੇ, ਜਿੰਨੇ ਵੀ ਸਾਈਜ਼ ਦੇ ਆਏ ਨਾ, ਸਾਰਾ ਕੁਝ ਕੰਪਨੀ ਫਿਟਡ ਹੈ। ਇਹ ਵੀ ਚੰਗੀ ਟੈਕਨੋਲੋਜੀ ਆ ਇੱਕ, ਲੋਕਾਂ ਨੂੰ ਬਹੁਤ ਪਸੰਦ ਹੈ। ਇਹ ਕਾਹਦਾ ਗੇਅਰ ਆ? ਅੱਛਾ ਠੀਕ ਹੈ, 540 ਤੇ 540 ਈ ਵਾਲਾ ਗੇਅਰ ਹੋਏਗਾ, ਠੀਕ ਹੈ ਜੀ। ਤੇ ਇਹ ਮਗਰੋਂ ਕੁਝ ਕੰਡੀਸ਼ਨ ਆ। ਸੋਨਾਲੀਕਾ ਵੀ ਖੜਾ ਇਹਨਾਂ ਕੋਲੇ, ਸੋਨਾਲੀਕਾ ਟਾਈਗਰ 21 ਮਾਡਲ, 6,15,000 ਰੁਪਏ ਡਿਮਾਂਡ, ਠੀਕ ਹੈ ਜੀ। ਵਧੀਆ ਕੰਡੀਸ਼ਨ ਦਾ ਟਾਈਗਰ ਖੜਾ, 6,15,000। ਇਹ 55 ਚ ਹੈ, ਇਹ ਸ਼ਟਲ ਸ਼ਿਫਟ ਹੈ, ਪਰ ਮੈਂ ਨਹੀਂ ਰეკਮੈਂਡੇਸ਼ਨ ਕਰਦਾ ਸ਼ਟਲ ਸ਼ਿਫਟ ਨੂੰ, ਅੱਜ ਵੀ ਨਹੀਂ ਕਰਦੇ, ਕੱਲ ਵੀ ਨਹੀਂ ਕਰਦੇ। ਸ਼ਟਲ ਸ਼ਿਫਟ ਕੋਈ ਐਡਾ ਵੱਡਾ ਫੰਡਾ ਨਹੀਂ ਹੈਗਾ। ਸ਼ਟਲ ਸ਼ਿਫਟ ਬਹੁਤ ਪਹਿਲਾਂ ਆ ਗਏ ਸੀ, ਪਰ ਉਹ ਸਾਈਡ ਤੇ ਆਏ ਸੀ, ਸਾਈਡ ਗੇਅਰ 'ਚ, ਠੀਕ ਹੈ। ਹੋਰ ਵੀ ਇਹਨਾਂ ਦੇ ਮੈਂ ਟਰੈਕਟਰ ਦਿਖਾ ਦਿੰਦਾ ਤੁਹਾਨੂੰ, ਚਲੋ ਆਜੋ। ਡਿਊਜ਼ ਫਾਰ ਆ ਗਿਆ, 17 ਮਾਡਲ, 6,50,000 ਰੁਪਿਆ ਡਿਮਾਂਡ ਆ, 4 ਵੀਲ ਦੇ ਅੰਦਰ ਹੈ। ਮੈਨੂੰ ਲੱਗਦਾ 50 HP ਚ ਆਉਂਦਾ ਹੁੰਦਾ ਸੀ ਇਹ ਟਰੈਕਟਰ, ਐਗਰੋ ਮੈਕਸ ਵਾਲਾ, 55 HP sorry, ਠੀਕ ਹੈ। ਆ ਆ ਗਏ, ਇਹਦੇ ਸਿਸਟਮ ਹੀ ਵੱਖਰੇ ਆ ਭਰਾਵੋ, ਬਹੁਤ ਵੱਡੀ ਟੈਕਨੋਲੋਜੀ ਹੈ ਵੀ ਇੱਕ, ਜਿੰਨੇ ਲੈਣਾ ਕਿਸੇ ਨੇ ਨਾ ਲੈ ਸਕਦਾ। ਇਹ ਖੜਾ Fatehabad Haryana tractor mandi ਦੇ ਅੰਦਰ, ਨੰਬਰ ਸਕਰੀਨ ਤੇ ਚੱਲਦਾ ਹੋਏਗਾ। ਹੋਰ ਤੁਹਾਨੂੰ ਟਰੈਕਟਰ ਦਿਖਾਉਣਾ, ਇਹਨਾਂ ਇੱਕੋ ਦੁਕਾਨ ਦੇ ਦਿਖਾ ਰਿਹਾ ਟਰੈਕਟਰ, ਜਿੰਨੀ ਵੀਡੀਓ ਬਣ ਰਹੀ ਇੱਕੋ ਦੁਕਾਨ ਦੀ। AC 350 12 model, 2,40,000 ਰੁਪਇਆ ਡਿਮਾਂਡ, ਠੀਕ ਹੈ। ਸਿੰਪਲ ਸਟੀਅਰਿੰਗ 'ਚ ਅਰਜਨ ਕਨੋਪੀ ਲੱਗੀ ਹੋਈ ਉਤਲੇ ਬੰਨੇ, ਪੱਖਾ ਵੀ ਲੱਗਾ ਹੋਇਆ, ਵਧੀਆ ਰੰਗ ਕਲਰ ਪਿਆ, ਪੇਂਟ। 20 ਮਾਡਲ, 5,75,000 ਰੁਪਇਆ ਡਿਮਾਂਡ, ਟਾਇਰ ਟੂਰ ਠੀਕ ਪਏ ਨੇ, ਠੀਕ ਹੈ, ਕਿਤੇ ਕੱਟ ਵਗੈਰਾ ਨਹੀਂ ਹੈਗਾ, ਸਾਈਡ ਗੇਅਰ ਦੇ ਨਾਲ ਹੈ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਾਲ ਲੱਗਵਾਂ। ਅਗਲੇ ਬੰਨੇ ਪਾਵਰ ਟਰੈਕ ਯੂਰੋ 47 HP, ਇਹ ਹੈਗਾ 24 ਮਾਡਲ, 6,20,000 ਰੁਪਏ ਡਿਮਾਂਡ ਤੇ ਚਾਰੇ ਟਾਇਰ ਬਿਲਕੁਲ ਨਵੇਂ ਨੇ। ਆ ਵੇਖ ਲਓ, ਆ ਵੀ ਨਵੇਂ ਤੇ ਮਗਰਲੇ ਵੀ ਨਵੇਂ ਆ ਜੀ, ਠੀਕ ਹੈ। 50 HP ਦਾ ਟਰੈਕਟਰ ਹੈ, ਡੀਜ਼ਲ ਸੇਵਰ ਪਲੱਸ, ਕਿਸੇ ਗੱਲੋਂ ਹੀ ਕਿਹਾ ਜਾਂਦਾ ਡੀਜ਼ਲ ਸੇਵਰ ਪਲੱਸ, ਠੀਕ ਹੈ, ਕਿਸੇ ਗੱਲੋਂ ਲਿਖਿਆ ਹੈ। ਪਾਵਰ ਹਾਊਸ ਇਹ ਵੀ ਗੱਲੋਂ ਲਿਖਿਆ। 16 ਮਾਡਲ, 4,15,000 ਰੁਪਏ ਡਿਮਾਂਡ, ਹਰਿਆਣਾ ਨੰਬਰ ਟਰੈਕਟਰ ਹੈ।
ਟਾਇਰ ਚਾਰੇ ਨਵੇਂ ਨੇ, 485 ਹੈ ਜੀ। ਇਹ ਹੈਗਾ 4,15,000, 16 ਮਾਡਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ। ਹਰਿਆਣਾ tractor mandi Fatehabad, ਦਿਨ ਐਤਵਾਰ ਲੱਗਦੀ ਹੈ ਮੰਡੀ, ਠੀਕ ਹੈ ਜੀ। ਅਗਲੇ ਬੰਨੇ 744 4 ਸਟਾਰ ਤੇ ਇਹ ਹੈਗਾ 744 19 ਮਾਡਲ, 4,30,000 ਰੁਪਇਆ ਡਿਮਾਂਡ। ਟਾਇਰਾਂ ਦੀ ਗੱਲ ਕਰਾਂ, ਅਗਲੇ ਵੀ ਚੰਗੇ ਪਏ ਨੇ, ਮਗਰਲੇ ਵੀ ਬਿਲਕੁਲ ਨਵੇਂ ਨੇ, ਨਵੇਂ ਟਾਇਰ ਮਿਲਣਗੇ, ਨਵੇਂ ਨਵਾਂ ਨੁੱਕ ਟਾਇਰ, ਠੀਕ ਹੈ, 4 ਸਟਾਰ ਦੇ ਅੰਦਰ। ਉਸ ਤੋਂ ਬਾਅਦ 30 32 ਇਹਦੀ ਬਹੁਤ ਡਿਮਾਂਡ ਆਉਂਦੀ ਸੀ ਟਰੈਕਟਰ ਦੀ, ਇਹ ਵੀ ਮੰਡੀ ਦੇ ਵਿੱਚ ਮਿਲ ਜਾਏਗਾ ਹੁਣ ਤੁਹਾਨੂੰ। 18 ਮਾਡਲ, 3,85,000 ਰੁਪਇਆ ਡਿਮਾਂਡ, ਪਾਵਰ ਸਟੀਅਰਿੰਗ ਹੈ, ਠੀਕ ਹੈ ਜੀ। ਹਾਈਡ੍ਰੋਲਿਕਸ, HP hydraulics, high low ਵਾਲਾ ਹੁੰਦਾ ਤੇ ਇਹ ਵੀ ਇਨਲਾਈਨ ਪੰਪ ਦੇ ਅੰਦਰ ਹੈ। 35 HP ਜਿਹੜੀ ਇਹਦੀ ਪਾਵਰ ਹੈ, ਪਾਵਰ ਸਟੀਅਰਿੰਗ ਆਉਂਦਾ। ਤੇ ਆਹ ਆ ਗਿਆ ਆਈਸ਼ਰ 241, ਇਹ ਵੀ ਨਵਾਂ ਖੜਾ ਬਿਲਕੁਲ। ਇਹ ਮਾਡਲ ਹੈਗਾ 18, ਠੀਕ ਹੈ, 18 ਮਾਡਲ ਹੈ। New Holland special edition, canopy ਲੱਗੀ ਆ, ਯੂ ਲੱਗੀ ਆ, ਠੀਕ ਹੈ ਜੀ। ਇਹਦੀ ਜੇ ਮੈਂ ਗੱਲ ਕਰਾਂ, 19 ਮਾਡਲ, 6,85,000 ਰੁਪਏ ਡਿਮਾਂਡ। ਜਮਾਂ ਘੱਟ ਚੱਲੇ ਹੋਏ ਟਰੈਕਟਰ ਦਿਖਾ ਰਹੇ ਹਾਂ, ਬਹੁਤ ਘੱਟ ਚੱਲੇ ਹੋਏ। ਬਾਕੀ ਮੌਕੇ ਤੇ ਜਿਹੜੀ ਨੈਗੋਸ਼ੀਏਸ਼ਨ ਹੋ ਜਾਂਦੀ ਹੁੰਦੀ ਆ ਔਨ the table. ਜੇ ਗੱਲਾਂ ਹੀ ਕਰਨੀਆਂ ਫੋਨਾਂ ਤੇ ਤਾਂ ਜਿੰਨੀਆਂ ਮਰਜ਼ੀ ਮਾਰ ਲਓ, ਠੀਕ ਹੈ ਜੀ, ਉਹ ਕਿਸੇ ਨਾਲ ਵੀ ਮਾਰ ਲਓ ਤੁਸੀਂ, ਤੁਹਾਨੂੰ ਵਾਧੂ ਬੰਦੇ ਮਿਲ ਜਾਣਗੇ ਗੱਲਾਂ ਮਾਰਨ ਨੂੰ। 3602 ਵਾਲਾ ਆਲ ਰਾਊਂਡਰ, 20 ਮਾਡਲ, 5,55,000 ਰੁਪਏ ਡਿਮਾਂਡ। ਅਗਲਾ ਇਹਦੇ ਨਾਲ ਕਨੋਪੀ ਵਗੈਰਾ ਲੱਗੀ ਹੋਈ ਆ, ਇਹ ਹੈਗਾ ਵੀ ਨਾਲੇ ਇਨਲਾਈਨ ਪੰਪ 'ਚ ਹੀ ਆ, ਠੀਕ ਹੈ ਜੀ। ਅਗਲਾ ਤੁਹਾਨੂੰ ਦਿਖਾਣਾ ਆ, ਕੁਛ ਵੀ ਟਰੈਕਟਰ ਨਹੀਂ ਚੱਲਿਆ ਹੋਇਆ, 9500 ਪਲੈਨਟਰੀ ਪਲੱਸ ਵਾਲਾ, ਕੁਛ ਵੀ ਨਹੀਂ ਚੱਲਿਆਗਾ, ਹਾਈ ਲਿਫਟ ਵਾਲਾ, ਠੀਕ ਹੈ ਜੀ। ਪਹਿਲਾਂ ਦੱਸ ਦੇਣਾ, ਕੁਛ ਵੀ ਨਹੀਂ ਚੱਲਿਆ, ਜਮਾਂ ਨਾਲ ਦੇ ਟਾਇਰ ਮਿਲਣਗੇ। ਕੁਛ ਘੰਟੇ ਆ ਜਿਹੜਾ ਟਰੈਕਟਰ ਚੱਲਿਆ ਹੋਏਗਾ, ਮੰਨ ਲਓ 2-400 ਘੰਟਾ, ਕੁਛ ਜ਼ਿਆਦਾ ਨਹੀਂ ਚੱਲਿਆ ਟਰੈਕਟਰ। ਜੇ ਕਿਸੇ ਨੇ ਏਜੰਸੀ 'ਚੋਂ ਲੈਣਾ, ਉਹ ਇੱਥੋਂ ਲੈ ਸਕਦਾ, ਨਾਲੇ ਰੇਟ ਟੁੱਟਿਆ ਮਿਲੇਗਾ। ਤੇ ਅਗਲੇ ਬੰਨੇ ਮਹਿੰਦਰਾ ਦੇ ਟਰੈਕਟਰ ਆ ਗਿਆ, ਇਹ ਵੀ ਬਾਈ ਉਹਨਾਂ ਦੇ ਟਰੈਕਟਰ ਨੇ, 575, ਠੀਕ ਹੈ ਜੀ। ਇਹ ਆ ਗਿਆ 575। ਜੇ ਕਿਸੇ ਨੇ ਲੈਣਾ ਤਾਂ ਨੰਬਰ ਸਕਰੀਨ ਤੇ ਚੱਲਦਾ, ਗੱਲ ਕਰ ਸਕਦੇ। ਜੇਕੇ ਦੇ ਟਾਇਰ ਨੇ ਚਾਰੇ, ਬਿਲਕੁਲ ਟਾਇਰ ਨਵੇਂ ਨੇ। ਇਹ ਹੈਗਾ 15 ਮਾਡਲ, 3 ਲੱਖ ਤੇ 50,000 ਰੁਪਇਆ ਡਿਮਾਂਡ, 50,000 ਰੁਪਇਆ ਡਿਮਾਂਡ ਹੈ। ਇਹ ਹੈਗਾ 265 DI, ਭੂਮੀ ਪੁੱਤਰ ਮਾਡਲ ਕਹਿ ਦਿੰਦੇ ਨੇ ਇਹਨੂੰ, ਆ ਵੀ ਭੂਮੀ ਪੁੱਤਰ ਹੀ ਆ, ਠੀਕ ਹੈ ਜੀ। ਟਾਇਰ ਇਹਦੇ, ਇਹ ਪਾਵਰ ਸਟੀਅਰਿੰਗ ਆ, ਆਹ ਮੈਨੂੰ ਦਾ ਸਿੰਪਲ ਸੀ ਨਾ, ਹਾਂ, ਆਹ ਸਿੰਪਲ ਸਟੀਅਰਿੰਗ, ਆਹ ਪਾਵਰ ਸਟੀਅਰਿੰਗ 265। ਜੇ ਇਹਦੀ ਗੱਲ ਕਰਾਂ ਮਾਡਲ ਤੇ ਰੇਟ ਦੀ ਹਨਾ, ਇਹਦਾ ਮਾਡਲ ਤੇ ਰੇਟ ਲਿਖਿਆ 21 ਮਾਡਲ ਹੈ, ਟੌਪ ਵੀ ਬਹੁਤ ਮਾਡਲ ਹੈ, 4,75,000 ਰੁਪਇਆ ਡਿਮਾਂਡ ਆ, ਪੂਰਾ ਫੁੱਲ ਟੌਪ ਮਾਡਲ ਹੈ। 750 ਆ ਗਿਆ, ਸਿੰਪਲ ਸਟੀਅਰਿੰਗ, 750 ਸਿੰਪਲ ਸਟੀਅਰਿੰਗ। ਜੇ ਇਹਦੀ ਮੈਂ ਗੱਲ ਕਰਾਂ, 7 ਮਾਡਲ ਤੇ 2,75,000 ਰੁਪਇਆ ਡਿਮਾਂਡ ਆ, 2,75,000। ਇਹ ਡਬਲ ਡਿਸਟ੍ਰੀਬਿਊਟਰ ਆ ਮੈਨੂੰ ਲੱਗਦਾ ਕਿ ਨਹੀਂ ਹੈਗਾ, ਸਾਈਡ ਰੇਸ ਆਉਂਦੀ ਇਹਨੂੰ, ਡਬਲ ਡਿਸਟ੍ਰੀਬਿਊਟਰ ਨਹੀਂ, ਥੱਲੇ ਵਾਲੇ ਪੈਡਲਾਂ 'ਚ ਸਿਰਫ, ਠੀਕ ਹੈ ਜੀ। ਤੇ ਅਗਲੇ ਬੰਨੇ ਹੈਗਾ ਕਪੋਟਾ ਦਾ 5501, ਜੇ ਕਿਸੇ ਨੇ ਲੈਣਾ ਠੀਕ ਹੈ, ਕੰਟੈਕਟ ਕਰ ਸਕਦਾ। ਇਹ ਹੈਗਾ ਮਾਡਲ ਹੈਗਾ 18 17, RC 18 ਦੀ, ਠੀਕ ਹੈ ਜੀ। 4,65,000 ਰੁਪਿਆ ਡਿਮਾਂਡ ਹੈ। ਤੇ ਕਪੋਟਾ ਤੁਹਾਨੂੰ ਪਤਾ ਹੀ ਆ, ਬਾਹਰਲੀ ਟੈਕਨੋਲੋਜੀ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੈ ਇਹ ਜਿਹੇ ਟਰੈਕਟਰਾਂ ਦੇ, ਹਨਾ। ਤੇ ਇਹ ਸੀ ਕੁਝ ਟਰੈਕਟਰ ਜਿਹੜੇ, ਇੱਕ ਆ ਵੀ ਆ 551 ਵੀ ਖੜਾ ਆਈਸ਼ਰ, ਜੇ ਕਿਸੇ ਨੇ ਲੈਣਾ, ਹਨਾ। ਇਹ ਵੀ ਹਰਿਆਣਾ ਨੰਬਰ ਹੈ ਤੇ ਪਾਵਰ ਸਟੀਅਰਿੰਗ ਹੈ, ਸਾਰਾ ਕੁਝ ਹੈ। ਇਹ ਵੀ ਘੱਟ ਹੀ ਚੱਲਿਆ ਹੋਇਆ, ਟਾਇਰ ਚਾਰੇ ਨਵੇਂ ਨੇ, ਬਿਲਕੁਲ ਟਾਇਰ ਨਵੇਂ ਨੇ। ਤੇ ਇਹ ਸੀ ਜੌਨਸਨ ਟਰੈਕਟਰ, ਠੀਕ ਹੈ ਜੀ, ਸ਼ਾਪ ਹੈ ਇਹਨਾਂ ਦੀ, ਆਹ ਟੈਗ ਲੱਗਾ ਤੇ JSB, ਠੀਕ ਹੈ ਜੀ। ਤੇ ਇਹਨਾਂ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ ਪਿਆ। ਬਾਕੀ ਮੈਂ ਥੋੜਾ ਜਿਹਾ ਇੱਥੋਂ ਜ਼ੂਮ ਵੀ ਕਰ ਦੇਣਾ, ਉਹ ਬੋਰਡ ਸਾਹਮਣੇ ਲੱਗ ਰਿਹਾ, ਬੋਰਡ ਉਹ ਸਾਹਮਣੇ ਲੱਗਾ, ਇੱਕ ਮਿੰਟ, ਇਹ ਉਹ ਬੋਰਡ ਲੱਗਾ, ਮੈਂ ਜ਼ੂਮ ਮਾਰ ਦਿੰਦਾ, ਠੀਕ ਹੈ ਜੀ। ਇਹ ਠੀਕ ਹੈ ਜੀ, ਇਹ ਇਧਰੋਂ ਨੰਬਰ ਚੁੱਕ ਲਿਆ, ਇਹ ਰਵੀ ਸਿੰਘ ਵਾਲਾ, ਠੀਕ ਹੈ ਜੀ, ਇਹ ਸੀ ਨੰਬਰ। ਤੇ ਬਾਕੀ ਸਕਰੀਨ ਤੇ ਵੀ ਚੱਲਦਾ ਹੋਏਗਾ। ਕਹਿੰਦੇ ਐਡਰੈਸ ਨਹੀਂ ਦਿੰਦੇ, ਐਡਰੈਸ ਵੀਡੀਓ ਪੂਰੀ ਦੇਖੋਗੇ ਤਾਂ ਐਡਰੈਸ ਮਿਲੇਗਾ, ਐਵੇਂ ਕਿਵੇਂ ਐਡਰੈਸ ਮਿਲ ਜਾਏਗਾ ਜੀ, ਠੀਕ ਹੈ। ਵੀਡੀਓ ਪੂਰੀ ਦੇਖੋ, ਐਡਰੈਸ ਮਿਲੇਗਾ, ਵਿੱਚ ਵੀਡੀਓ ਦੀ ਲੋਕੇਸ਼ਨ ਦੱਸੀ ਹੁੰਦੀ ਹੈ। ਵੀਡੀਓ ਨੂੰ ਸ਼ੇਅਰ ਕਰਿਆ ਜੇ, ਨਾਲ ਜੁੜਿਆ ਵੀਡੀਓ। ਧੰਨਵਾਦ, ਮਿਲਦੇ ਕਿਸੇ ਹੋਰ ਵੀਡੀਓ 'ਚ।